ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਅੱਜ ਦੀ ਵੀਡੀਓ ਜਿਹੜੀ ਆਪਣੀ ਆ, ਮੈਨੂੰ ਨਹੀਂ ਪਤਾ ਇਹਦੇ ਵਿੱਚ ਸਰਕਾਰ ਗਲਤ ਆ, ਮੈਨੂੰ ਨਹੀਂ ਪਤਾ ਸ਼੍ਰੋਮਣੀ ਕਮੇਟੀ ਗਲਤ ਆ। ਆਪਾਂ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਕੌਣ ਗਲਤ ਆ, ਕੌਣ ਸਹੀ ਆ। ਮੈਂ ਤਾਂ ਇਹ ਵੀਡੀਓ ਸਿਰਫ ਤਾਂ ਬਣਾਉਣ ਲੱਗਾ ਵੀ ਇਹ ਸਾਰੇ ਰੌਲੇ ਦੇ ਵਿੱਚ ਕੀ ਆ, ਜਿਹੜੀ ਇਹ ਜਗ੍ਹਾ ਆ ਉਹਦੇ ਬਾਰੇ ਲੋਕਾਂ ਦੇ ਵਿੱਚ ਗਲਤ ਪ੍ਰਭਾਵ ਜਾ ਰਿਹਾ ਹੈ ਨਾ। ਕਿਉਂਕਿ ਜਦੋਂ ਹੁਣ ਮੀਡੀਆ ਦੇ ਵਿੱਚ ਜਦੋਂ ਖਬਰ ਆਉਂਦੀ ਆ ਕੋਈ ਵੀ, ਤਾਂ ਲੋਕ ਮਤਲਬ ਮੀਡੀਆ 'ਚ ਇਹ ਕਹਿੰਦੇ ਜੀ ਬੰਗਿਆਂ ਲਾਗੇ ਡੇਰੇ ਤੋਂ 169 ਮਹਾਰਾਜ ਦੇ ਸਰੂਪ ਲੱਭੇ। ਉਹ ਜਦੋਂ ਕੋਈ ਮਤਲਬ ਕਹਿੰਦੇ ਜੀ ਸਰੂਪ ਲੱਭੇ, ਪਹਿਲੀ ਗੱਲ ਤਾਂ ਜਦੋਂ ਡੇਰਿਆ ਬੰਗਿਆਂ ਲਾਗੇ ਡੇਰੇ ਤੋਂ ਹੈ ਨਾ ਕਹਿੰਦੇ ਆ ਜਦੋਂ, ਉਸ ਵੇਲੇ ਹੀ ਮਤਲਬ ਲੋਕਾਂ ਦੇ ਮਨਾਂ ਵਿੱਚ ਇਹ ਆ ਜਾਂਦਾ, ਜਿੱਦਾਂ ਅੱਜ ਕੱਲ੍ਹ ਡੇਰਿਆਂ ਦਾ ਲੋਕਾਂ ਨੂੰ ਪਤਾ ਹੀ ਆ ਵੀ ਕੀ ਹਾਲ ਹੋਇਆ ਹੈ ਨਾ, ਵੀ ਲੋਕ ਇਹ ਸੋਚਦੇ ਆ ਵੀ ਇੱਥੇ ਕੋਈ ਬਾਬਾ ਬੈਠਾ ਹੋਣਾ, ਉਹਦੇ ਕੋਲ ਮਹਿੰਗੀਆਂ ਮਹਿੰਗੀਆਂ ਰੇਂਜ ਰੋਵਰਾਂ ਜਾਂ ਇੱਦਾਂ ਦੀਆਂ ਗੱਡੀਆਂ ਹੋਣੀਆਂ, ਵੀ ਸਾਰਾ ਸਿਸਟਮ ਉਹਦੇ ਅੰਡਰ ਹੋਣਾ ਵੀ ਮਤਲਬ ਉਹੀ ਚੀਜ਼ ਹੈ ਇੱਥੇ। ਅਤੇ ਦੂਜੀ ਗੱਲ ਜਦੋਂ ਕਹਿੰਦੇ ਜੀ 169 ਸਰੂਪ ਲੱਭੇ, ਲੱਭੇ ਦਾ ਮਤਲਬ ਇਹ ਹੁੰਦਾ ਵੀ ਜਦੋਂ ਕੋਈ ਚੀਜ਼ ਲੁਕੋ ਕੇ ਰੱਖੀ ਹੁੰਦੀ ਆ ਵੀ ਉਹ ਲੱਭ ਪਵੇ, ਫਿਰ ਕਹਿੰਦੇ ਹੁੰਦੇ ਜੀ ਲੱਭੇ, ਹੈ ਨਾ। ਜਦ ਕਿ ਇੱਥੇ ਤਾਂ ਇਹੋ ਜਿਹੀ ਗੱਲ ਹੀ ਨਹੀਂ, ਇੱਥੇ ਤਾਂ ਸਾਰਿਆਂ ਨੂੰ ਪਤਾ ਅਖੰਡ ਪਾਠ ਸਾਹਿਬ ਹੁੰਦੇ, ਸ਼੍ਰੋਮਣੀ ਕਮੇਟੀ ਨੂੰ ਵੀ ਪਤਾ, ਇੱਥੇ MLA MP ਸਾਰੇ ਮੱਥਾ ਟੇਕਣ ਆਉਂਦੇ ਆ, ਹੈ ਨਾ। ਇੱਥੇ ਕੋਈ, ਕਿਉਂਕਿ ਜਿਹੜੇ ਦੂਰ ਦੇ ਲੋਕ ਆ, ਹੁਣ ਜਦੋਂ ਡੇਰੇ ਦਾ ਨਾਂ ਸੁਣਿਆ ਸੋਚਦੇ ਵੀ ਇੱਥੇ ਬਾਬਾ ਬੈਠਾ ਹੋਣਾ, ਕੋਈ ਗੱਦੀ ਚੱਲਦੀ ਹੋਣੀ ਆ। ਇੱਥੇ ਕੋਈ ਬਾਬਾ ਨਹੀਂ ਹੈਗਾ, ਕਿਸੇ ਦਾ ਕੋਈ ਪਰਸਨਲ ਪ੍ਰੋਪਰਟੀ ਵਾਲਾ ਇੱਥੇ ਸਿਸਟਮ ਨਹੀਂ ਹੈਗਾ। ਉੱਥੇ ਬੰਦਾ ਇਹ ਗੱਲਾਂ ਸੋਚ ਸਕਦਾ ਹੁੰਦਾ ਵੀ ਜੇ ਕੋਈ ਪਰਸਨਲ ਇੱਕ ਬੰਦਾ ਆਇਆ ਵੀ ਉਹਦੇ ਕੋਲ ਸਾਰਾ ਪੈਸਾ ਜਾਂਦਾ ਆ, ਫਿਰ ਇਹ ਹੁੰਦਾ ਵੀ ਉਹ ਮਤਲਬ ਗਲਤ ਸਿਸਟਮ ਹੋ ਰਿਹਾ, ਹੈ ਨਾ। ਇੱਥੇ ਤਾਂ ਕਮੇਟੀ ਬਣੀ ਓ ਆ, ਅਤੇ ਕਮੇਟੀ ਤਾਂ ਤੁਹਾਨੂੰ ਸਾਰਾ ਕਮੇਟੀ ਦਾ ਮਤਲਬ ਤਾਂ ਸਾਰੇ ਸਮਝਦੇ ਆ ਵੀ ਕਮੇਟੀ ਸਦਾ ਇੱਕ ਨਹੀਂ ਰਹਿੰਦੀ ਹੁੰਦੀ, ਕਮੇਟੀ ਦੇ ਤਾਂ ਮੈਂਬਰ ਬਦਲਦੇ ਬਦਲਦੇ ਰਹਿੰਦੇ ਹੁੰਦੇ ਆ। ਅਤੇ ਦੂਜੀ ਗੱਲ, ਜਦੋਂ ਕਿਸੇ ਦੇ ਘਰ ਨੂੰ ਨਹੀਂ ਕੋਈ ਜਾਂਦਾ ਸਿਸਟਮ, ਕੋਈ ਇੱਕ ਬਾਬਾ ਹੀ ਹੈ ਨਹੀਂ ਇੱਥੇ, ਨਾ ਕੋਈ ਗੱਦੀ ਆ। ਬਾਕੀ ਆਹ ਜਿਹੜੀ ਜਗ੍ਹਾ ਦੇਖ ਕੇ ਤੁਹਾਨੂੰ ਸਾਰਾ ਆਈਡੀਆ ਲੱਗ ਹੀ ਗਿਆ ਹੋਣਾ ਵੀ ਜਿੰਨਾ ਕੁ ਚੜ੍ਹਾਵਾ ਇੱਥੇ ਆਉਂਦਾ ਸਾਰਾ ਇੱਥੇ ਜਗ੍ਹਾ 'ਤੇ ਲੱਗਦਾ। ਜਾਂ ਫਿਰ ਇਹ ਜਗ੍ਹਾ ਦਾ ਨਾਮ ਹੈਗਾ ਆ ਨਾਭ ਕਮਲ ਰਾਜਾ ਸਾਹਿਬ ਰਸੋਖਾਨਾ। ਰਸੋਖਾਨੇ ਦਾ ਮਤਲਬ ਹੈ ਲੰਗਰ। ਹੁਣ ਸਾਡੇ ਇੱਧਰ ਜਿਹੜੇ MLA doctor ਸੁੱਖੀ ਸਾਹਿਬ ਆਏ ਸੀਗੇ, ਹੈ ਨਾ, ਚਲੋ ਉਹਨੇ ਬਹੁਤ ਚੰਗੇ ਢੰਗ ਨਾਲ ਦੱਸਿਆ ਵੀ ਜਗ੍ਹਾ ਬਾਰੇ, ਵੀ ਜਗ੍ਹਾ ਬਹੁਤ ਮਤਲਬ ਇਹੋ ਜਿਹਾ ਇੱਥੇ ਕੋਈ ਗਲਤ ਕੰਮ ਨਹੀਂ ਹੁੰਦਾ। ਪਰ ਉਹ ਜਿਹੜਾ ਪੱਤਰਕਾਰ ਸੀਗਾ, ਪੱਤਰਕਾਰ ਹੁਣ ਮੰਨ ਲਾ ਦੂਰੋਂ ਆਇਆ, ਹੈ ਨਾ, ਉਹਨੇ ਕੀ ਸੁਣਿਆ ਹੋਣਾ ਕਿਸੇ ਕੋਲੋਂ ਵੀ ਨਾਭ ਕੰਵਲ ਰਾਜਾ ਸਾਹਿਬ ਰਸੋਖਾਨੇ 'ਚੋਂ ਮਹਾਰਾਜ ਦੇ ਸਰੂਪ ਲੱਭੇ, ਹੈ ਨਾ। ਪਰ ਉਹਨੇ ਰਸੋਖਾਨਾ ਸੁਣ ਕੇ ਇਹ ਅੰਦਾਜ਼ਾ ਲਾ ਲਿਆ ਵੀ ਖਰੇ ਇੱਥੇ ਕਿਸੇ ਰਸੋਈ ਦੇ ਵਿੱਚ ਮਹਾਰਾਜ ਦੇ ਸਰੂਪ ਰੱਖੇ ਹੋਏ ਸੀ। ਤਾਂ ਉਹ ਪੱਤਰਕਾਰ ਮਤਲਬ ਡਾਕਟਰ ਸੁੱਖੀ ਨੂੰ ਮਤਲਬ ਉਹਨੇ ਸਵਾਲ ਕੀਤਾ, ਕਹਿੰਦੇ ਜੀ ਪਤਾ ਲੱਗਾ ਸਿੱਟ ਦੇ ਕਹਿਣ ਦੇ ਅਨੁਸਾਰ ਆ ਵੀ ਇੱਥੇ ਰਸੋਈ 'ਚੋਂ ਮਹਾਰਾਜ ਦੇ ਸਰੂਪ ਬਰਾਮਦ ਹੋਏ ਆ। ਮਤਲਬ ਗੱਲ ਦੇਖ ਲਓ ਕਿੱਥੇ ਦੀ ਕਿੱਥੇ ਚੱਲ ਗਈ। ਗੱਲ ਤਾਂ ਹੋਣੀ ਆ ਵੀ ਨਾਭ ਕਮਲ ਰਾਜਾ ਸਾਹਿਬ ਰਸੋਖਾਨਾ ਤੋਂ ਮਹਾਰਾਜ ਦੇ ਸਰੂਪ ਮਤਲਬ ਪਤਾ ਲੱਗਾ ਵੀ ਇੱਥੇ ਆ, ਤਾਂ ਪਰ ਗੱਲ ਇਹ ਚੱਲ ਗਈ ਵੀ ਰਸੋਖਾਨੇ ਦਾ ਮਤਲਬ ਉਹਨੇ ਲਾਤਾ ਵੀ ਰਸੋਈ 'ਚ ਕਿਤੇ ਪਏ ਹੋਣੇ ਆ। ਉਹਦੇ ਨਾਲ ਫਿਰ ਲੋਕਾਂ ਦੇ ਮਨਾਂ 'ਚ ਕੀ ਜਾਊਗਾ ਵੀ ਇੱਥੇ ਬੇਅਦਬੀ ਹੋ ਰਹੀ ਆ, ਇਹੀ ਹੋ ਰਿਹਾ। ਜਦ ਕਿ ਇਹੋ ਜਿਹਾ ਸਿਸਟਮ ਮਤਲਬ ਗੱਲ ਗਾਂਹ ਤੋਂ ਗਾਂਹ ਗਲਤ ਜਾ ਰਹੀ ਆ ਸਾਰੀ।
ਦੇਖੋ, ਮੈਂ ਫੇਰ ਦੁਬਾਰਾ ਇਹ ਕਹਿੰਦਾ ਵੀ ਸਾਨੂੰ ਸਰਕਾਰ ਨਾਲ ਕੋਈ ਮਤਲਬ ਨਹੀਂ, ਸਾਨੂੰ ਨਹੀਂ ਪਤਾ ਸਰਕਾਰ ਝੂਠ ਬੋਲਦੀ ਆ, ਸੱਚ ਬੋਲਦੀ ਆ, ਸ਼੍ਰੋਮਣੀ ਕਮੇਟੀ ਦਾ ਸੱਚ ਬੋਲਦੀ ਆ, ਹੈ ਨਾ, ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਕੌਣ ਸੱਚਾ ਕੌਣ ਝੂਠਾ, ਕੀ ਚੱਕਰ ਹੋਇਆ ਇੱਥੇ। ਪਰ ਮੇਨ ਮਕਸਦ ਇਹ ਆ ਵੀ ਕਿਉਂਕਿ ਜਦੋਂ ਇਹ ਨਾ ਮੰਨ ਲਓ ਕੋਈ ਵੀ ਇੱਥੇ ਬੰਦੇ ਕਮੈਂਟ ਕਰਦੇ ਆ ਥੱਲੇ, ਉਹ ਇਹ ਸੋਚ ਕੇ ਕਰੀ ਜਾਂਦੇ ਵੀ ਇੱਥੇ ਕੋਈ ਡੇਰਾ ਆ, ਵੀ ਬਾਬੇ ਵਾਲਾ ਸਿਸਟਮ ਚੱਲਦਾ ਇੱਥੇ। ਤੇ YouTube ਦੇ ਵਿੱਚ ਸਰਚ ਕਰਿਓ, ਜਦੋਂ ਇੱਥੇ ਮੇਲਾ ਹੁੰਦਾ, ਇੱਥੇ 10-10 ਹਜ਼ਾਰ ਗੱਡੀ ਫ੍ਰੀ ਲੋਕਾਂ ਨੇ ਸੇਵਾ 'ਤੇ ਲਾਈ ਹੁੰਦੀ ਆ। ਛੋਟੇ ਹਾਥੀ ਤੋਂ ਲੈ ਕੇ, ਮਰੂਤੀ ਤੋਂ ਲੈ ਕੇ ਫੋਰਚੂਨਰਾਂ ਤੱਕ, ਜਾਣੀ ਕਿ ਸਸਤੀ ਤੋਂ ਸਸਤੀ ਅਤੇ ਮਹਿੰਗੀ ਤੋਂ ਮਹਿੰਗੀ ਗੱਡੀ ਜਿਹੜੀ ਜਿਹਦੇ ਕੋਲ ਹੈਗੀ ਆ, ਜਿੰਨੀ ਜਿਹਦੇ ਕੋਲ ਸ਼ਰਧਾ ਆ, ਮਤਲਬ ਜੋ ਵੀ ਆ, ਉਹ ਆਪਣੀ ਇੱਥੇ ਫ੍ਰੀ ਲਾਈਆਂ ਹੁੰਦੀਆਂ। ਭਾਵੇਂ ਕੋਈ 25 ਕਿਲੋਮੀਟਰ, ਚਾਹੇ ਕੋਈ 30 ਕਿਲੋਮੀਟਰ ਤੋਂ, ਚਾਹੇ ਉਹ ਗੱਡੀ ਜਿੰਨੇ ਦਿਨ ਮੇਲਾ ਹੁੰਦਾ, ਮਤਲਬ ਉਹ ਫ੍ਰੀ ਲੈ ਕੇ ਜਾਣਾ ਉਹਨੇ, ਫ੍ਰੀ ਛੱਡ ਕੇ ਜਾਣਾ। ਜਿੱਦਾਂ ਗੱਡੀਆਂ ਪਿੰਡਾਂ 'ਚ ਆਮ ਹੀ ਘੁੰਮਦੀਆਂ ਹੁੰਦੀਆਂ, ਤੁਸੀਂ ਗੇਟਾਂ ਤੋਂ ਬਾਹਰ ਨਿਕਲੋਗੇ ਤਾਂ ਤੁਹਾਡੇ ਘਰ ਮੂਹਰੇ ਕੋਈ ਨਾ ਕੋਈ ਗੱਡੀ ਘੁੰਮਦੀ ਦਿਸ ਜਾਂਦੀ ਆ। ਤੁਸੀਂ ਹੱਥ ਦੇ ਕੇ ਬਹਿ ਜਾਓ, ਤੁਹਾਨੂੰ ਉਹਨੇ ਉੱਥੇ ਲੈ ਜਾਣਾ। ਮੁੜ ਕੇ ਆਉਣ ਵੇਲੇ ਤੁਸੀਂ ਕਿਸੇ ਵੀ ਗੱਡੀ ਨੂੰ ਹੱਥ ਦੇ ਦਿਓ ਵੀ ਸਾਡਾ ਆਹ ਪਿੰਡ ਆ, ਉਹਨੇ ਉੱਥੇ ਤੁਹਾਨੂੰ ਛੱਡ ਜਾਣਾ। ਇੱਦਾਂ ਦੇ ਕੋਈ ਗਲਤ ਸਾਧ ਬੈਠੇ ਹੋਣ, ਇਹੋ ਜਿਹੇ ਡੇਰਿਆਂ ਦੇ ਵਿੱਚ 10-10 ਹਜ਼ਾਰ ਗੱਡੀ ਫ੍ਰੀ ਸੇਵਾ 'ਤੇ ਲੱਗੀ ਉਹ ਦੇਖੀ ਆ। ਫਿਰ ਜਦੋਂ ਮੇਲਾ ਹੁੰਦਾ, ਦੂਰ ਦੂਰ ਤੱਕ ਮਤਲਬ ਲੋਕਾਂ ਨੇ ਲੰਗਰ ਲਾਏ ਹੁੰਦੇ ਪਿੰਡਾਂ 'ਚ। ਦੂਰ ਦੂਰ ਦਾ ਮੇਰਾ ਮਤਲਬ ਇਹ ਆ ਵੀ 25-25, 30-30 ਕਿਲੋਮੀਟਰ ਤੱਕ ਲੋਕਾਂ ਨੇ ਲੰਗਰ ਲਾਏ ਹੁੰਦੇ ਆਪਣੇ ਪਿੰਡਾਂ 'ਚ। ਸ਼ਰਧਾ ਦੇਖੋ ਕਿੰਨੀ ਆ ਲੋਕਾਂ ਦੀ ਵੀ ਜਦੋਂ ਮੇਲਾ ਹੁੰਦਾ, ਕਿਉਂਕਿ ਇੱਥੇ ਰੱਛ ਹੀ ਇੰਨਾ ਹੁੰਦਾ ਮੇਲੇ 'ਤੇ। ਇਕੱਲੇ ਇਹ ਸਾਡੇ ਏਰੀਏ ਦੇ ਲੋਕ ਨਹੀਂ ਆਉਂਦੇ, ਬਹੁਤ ਮਾਲਵੇ ਤੋਂ, ਮਾਝੇ ਤੋਂ, ਕਾਫੀ ਦੂਰੋਂ ਦੂਰੋਂ ਲੋਕ ਇੱਥੇ ਮਤਲਬ ਜਦੋਂ ਮੇਲੇ 'ਤੇ ਆਉਂਦੇ ਆ ਮੱਥਾ ਟੇਕਣ। ਅਤੇ ਦੂਜੀ ਗੱਲ ਇਹ ਕੋਈ ਇੱਥੇ ਕੋਈ ਇਹੋ ਜਿਹਾ ਦਿਨ ਨਹੀਂ ਵੀ ਜਿੱਥੇ ਮਤਲਬ ਚਲੋ ਐਤਵਾਰ ਸੋਮਵਾਰ ਨੂੰ ਤਾਂ ਬਹੁਤ ਰਸ਼ ਹੁੰਦਾ, ਬਹੁਤ ਜ਼ਿਆਦਾ ਮੇਲਾ ਹੀ ਸਮਝ ਲਓ, ਜਿੱਦਾਂ ਮੇਲਾ ਨਹੀਂ ਕਹਿ ਦਿੰਦੇ, ਐਤਵਾਰ ਸੋਮਵਾਰ ਨੂੰ ਤਾਂ ਇੱਦਾਂ ਹੁੰਦਾ, ਪਰ ਆਮ ਦਿਨ ਵੀ ਸਦਾ ਇੱਥੇ ਰੱਛ ਹੀ ਰਹਿੰਦਾ। ਇੱਥੋਂ ਤੁਹਾਨੂੰ ਆਹ ਬਾਹਰ ਜਿਹੜੀਆਂ ਦੁਕਾਨਾਂ ਲੱਗੀਆਂ, ਇਹ ਕੋਈ ਇੱਥੇ ਸ਼ਹਿਰ ਨਹੀਂ ਹੈਗਾ, ਨਾ ਕੋਈ ਬਾਜ਼ਾਰ ਆ, ਇਹ ਪਿੰਡ ਆ ਮਜਾਰਾ। ਪਿੰਡ ਵੀ ਮਤਲਬ ਮੇਨ ਹਾਈਵੇ ਤੋਂ ਕਾਫੀ ਹਟਵਾਂ ਆ। ਇੱਥੇ ਆ ਬਸ ਆਹ ਆਲੇ ਦੁਆਲੇ ਖੇਤ ਹੀ ਆ। ਪਰ ਹੁਣ ਤੁਸੀਂ ਇੱਥੇ ਦੇਖੋ ਦੁਕਾਨਾਂ, ਆਹ ਦੁਕਾਨਾਂ ਦੇਖ ਕੇ ਤੁਹਾਨੂੰ ਬਾਹਰ ਜਿਹੜੀਆਂ ਮੈਂ ਪਹਿਲਾਂ ਵੀਡੀਓ 'ਚ ਤੁਸੀਂ ਦੇਖੀਆਂ ਹੋਣੀਆਂ, ਅੰਦਾਜ਼ਾ ਹੋ ਗਿਆ ਹੋਣਾ ਵੀ ਇੱਥੇ ਕਿੰਨਾ ਕੁ ਰਸ਼ ਰਹਿੰਦਾ ਹੋਊਗਾ। ਤਾਂ ਹੀ ਕੋਈ ਮਤਲਬ ਸੱਤੇ ਦਿਨ ਦੁਕਾਨ ਕੋਈ ਲਾਉਂਦਾ ਇੱਥੇ ਬਾਹਰ, ਜਿੱਥੇ ਲੋਕ ਆਉਂਦੇ ਹੋਣਗੇ, ਉਹਨਾਂ ਦੀ ਕੋਈ ਚੀਜ਼ ਵਿਕਦੀ ਹੋਊਗੀ, ਤਾਂ ਹੀ ਕੋਈ ਲਾਉਂਦਾ। ਮਤਲਬ ਇੱਥੇ ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਇਸ ਜਗ੍ਹਾ 'ਤੇ ਸ਼ਰਧਾ ਬਹੁਤ ਆ ਲੋਕਾਂ ਦੀ। ਇੱਥੇ ਕੋਈ ਬਾਬਾ ਨਹੀਂ ਹੈਗਾ, ਕੋਈ ਡੇਰੇ ਵਾਲਾ ਸਿਸਟਮ ਨਹੀਂ ਹੈਗਾ, ਇੱਥੇ ਲੰਗਰ ਚੱਲਦਾ ਆ। ਅਤੇ ਲੰਗਰ ਮਤਲਬ ਇੱਕ ਤਾਂ ਹੁੰਦਾ ਆ ਵੀ ਤੁਸੀਂ ਬਹਿ ਕੇ ਜਿੰਨਾ ਮਰਜ਼ੀ ਖਾ ਲਓ, ਹੈ ਨਾ। ਇੱਥੇ ਇਹ ਆ ਵੀ ਲੋਕ ਭਾਵੇਂ ਕੋਈ ਬਾਲਟੀ ਲੈ ਆਓ ਤੁਸੀਂ, ਚਾਹੇ ਡੋਲੂ ਲੈ ਆਓ, ਭਰਾ ਕੇ ਲੈ ਜਾਓ। ਮਤਲਬ ਕਿਸੇ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਤੁਸੀਂ ਬਾਲਟੀ 'ਚ ਕਿਉਂ ਪਵਾ ਰਹੇ ਆ ਜਾਂ ਡੋਲੂ 'ਚ ਕਿਉਂ ਪਵਾ ਰਹੇ ਆ ਤੁਸੀਂ ਲੰਗਰ, ਹੈ ਨਾ, ਵੀ ਚੱਕਵਾਂ ਨਹੀਂ ਦੇਣਾ। ਇੱਥੇ ਚਾਹੇ ਕੋਈ ਲੈ ਜਾਵੇ। ਜੇ ਹੁਣ ਕੋਈ ਬਾਬਾ ਬੈਠਾ ਹੋਵੇ, ਅਗਲਾ ਲਿਜਾਣ ਦਊਗਾ ਇੱਦਾਂ ਲੰਗਰ ਕਿਸੇ ਨੂੰ ਘਰ ਨੂੰ? ਉਹ ਤਾਂ ਆਪਣਾ ਘਰ ਭਰੂ।
ਨਾ ਤੁਹਾਨੂੰ ਇੱਥੇ ਰੇਂਜ ਰੋਵਰਾਂ ਖੜ੍ਹੀਆਂ ਮਿਲਣੀਆਂ ਇੱਦਾਂ ਹੁੰਦੀਆਂ ਵੀ ਮਤਲਬ ਜੋ ਲੋਕਾਂ ਦੇ ਨਾ ਦੋ ਚੌਂ ਦਿਨਾਂ ਦੇ ਵਿੱਚ ਧਾਰਨਾ ਬਣੀ ਆ ਵੀ ਇਸ ਡੇਰੇ ਵਿੱਚ ਮਤਲਬ ਬਾਬਾ ਬੈਠਾ ਹੋਣਾ, ਮਹਿੰਗੀਆਂ ਮਹਿੰਗੀਆਂ ਗੱਡੀਆਂ ਹੋਣੀਆਂ, ਕੁਛ ਨਹੀਂ ਤੁਹਾਨੂੰ ਇੱਦਾਂ ਦਾ ਮਿਲਣਾ। ਨੋਰਮਲ ਗੱਡੀਆਂ ਜੋ ਹੁੰਦੀਆਂ, ਮਤਲਬ ਜੋ ਕੰਮ ਲਈ ਵਰਤੀਆਂ ਜਾਂਦੀਆਂ, ਉਹ ਤੁਹਾਨੂੰ ਮਿਲ ਜੂਗੀਆਂ, ਜਾਂ ਟਰੈਕਟਰ ਟਰਾਲੀਆਂ ਉਹ ਮਿਲ ਜੂਗੀਆਂ ਕਿ ਉਹ ਖੇਤੀ ਕਰਦੇ ਆ। ਅਤੇ ਮੇਰੀ ਉਹਨਾਂ ਲੋਕਾਂ ਨੂੰ ਵੀ ਰਿਕੁਐਸਟ ਆ ਵੀ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਇਤਿਹਾਸ ਦੱਸੋ ਵੀ ਜਿਹੜਾ ਮਤਲਬ ਦੂਰ ਦੇ ਲੋਕ ਆ ਉਹਨਾਂ ਨੂੰ ਸਮਝ ਲੱਗੇ ਵੀ ਇਹ ਕੋਈ ਉਹੋ ਜਿਹਾ ਡੇਰਾ ਨਹੀਂ ਹੈਗਾ ਵੀ ਜਿਹਨੂੰ ਡੇਰਾ ਡੇਰਾ ਕਹੀ ਜਾਂਦੇ ਆ। ਇਹ ਨਾਭ ਕਮਲ ਰਾਜਾ ਸਾਹਿਬ ਰਸੋਖਾਨਾ ਕਿਹਾ ਜਾਂਦਾ ਇਹਨੂੰ, ਡੇਰਾ ਨਹੀਂ ਹੈਗਾ ਕੋਈ। ਡੇਰੇ ਦੇ ਰਸੋਖਾਨੇ ਦੇ ਵਿੱਚ ਫਰਕ ਆ। ਬਾਕੀ ਡੇਰਾ ਹੋਣਾ ਚਲੋ ਮਾੜੀ ਗੱਲ ਨਹੀਂ ਡੇਰਾ, ਪਰ ਡੇਰੇ ਦਾ ਨਾਮ ਕੁਛ ਸਾਡੇ ਹੁਣ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਡੇਰਾ ਨਾਂ ਸੁਣ ਕੇ ਇੱਦਾਂ ਲੱਗਦਾ ਵੀ ਕੋਈ ਬਾਬਾ ਬੈਠਾ ਹੋਣਾ, ਕੋਈ ਪਖੰਡੀ ਹੋਣਾ, ਕੋਈ ਇਹ ਸਿਸਟਮ ਹੋਣਾ। ਅਤੇ ਬਾਕੀ ਅੱਜ ਤੋਂ ਪਹਿਲਾਂ ਮਤਲਬ ਜੇ ਕੋਈ ਇੱਦਾਂ ਦੀ ਜਗ੍ਹਾ ਹੁੰਦੀ ਜਾਂ ਕੋਈ ਜਿੱਥੇ ਕੋਈ ਗਲਤ ਕੰਮ ਹੁੰਦਾ ਹੁੰਦਾ, ਉਹ ਜਗ੍ਹਾ 'ਚ ਪਹਿਲਾਂ ਵੀ ਕਦੇ ਨਾ ਕਦੇ ਕੰਟਰੋਵਰਸੀਆਂ ਹੁੰਦੀਆਂ ਰਹਿੰਦੀਆਂ ਕਾਫੀ। ਤੁਸੀਂ ਬਹੁਤ ਦੇਖਿਆ ਹੋਣਾ ਪੰਜਾਬ 'ਚ ਬਹੁਤ ਜਗ੍ਹਾ ਇੱਦਾਂ ਦੀਆਂ ਜਿੱਥੇ ਕੰਟਰੋਵਰਸੀ ਕੁਛ ਨਾ ਕੁਛ ਹੁੰਦੀ ਰਹਿੰਦੀ ਹੈ। ਇਸ ਜਗ੍ਹਾ ਦੀ ਤੁਸੀਂ ਜਿੰਨੇ ਵੀ ਬੰਦੇ ਵੀਡੀਓ ਦੇਖਦੇ ਆ, ਅੱਜ ਤੋਂ ਪਹਿਲਾਂ ਤੁਸੀਂ ਕਦੇ ਕੰਟਰੋਵਰਸੀ ਸੁਣੀ ਆ? ਜੇ ਕਿਸੇ ਨੇ ਸੁਣੀ ਆ ਤਾਂ, ਨਹੀਂ ਤਾਂ ਕਦੇ ਜੇ ਜਿੱਥੇ ਗਲਤ ਕੰਮ ਹੁੰਦਾ ਹੁੰਦਾ, ਕਦੇ ਨਾ ਕਦੇ ਤਾਂ ਉੱਥੇ ਕੁਛ ਨਾ ਕੁਛ ਮਤਲਬ ਗਲਤ ਹੋਇਆ ਹੁੰਦਾ। ਬਾਕੀ ਇੱਥੇ ਜਿਹੜੀ ਸੇਵਾ ਆ, ਜਿਹੜੇ ਆਮ ਪਿੰਡਾਂ ਦੇ ਮੁੰਡੇ ਆਪਣੇ ਜਾਂਦੇ ਆ, ਜਦੋਂ ਮੇਲਾ ਵੀ ਹੋਵੇ ਜਾਂ ਜਦੋਂ ਮਤਲਬ ਰੱਛ ਹੁੰਦਾ ਇੱਥੇ ਹੈ ਨਾ, ਉਸ ਵੇਲੇ ਆਮ ਪਿੰਡਾਂ ਦੇ ਮੁੰਡੇ ਜਿਹੜੇ ਆ ਉਹੀ ਇੱਥੇ ਸੇਵਾ ਕਰਦੇ ਆ। ਕੋਈ ਇੱਥੇ ਡਾਂਗਾ ਲੈ ਕੇ ਕਿਸੇ ਨੂੰ ਖੜ੍ਹਨ ਦੀ ਲੋੜ ਨਹੀਂ ਪੈਂਦੀ ਇੱਥੇ ਦਾ ਸਿਸਟਮ ਚਲਾਉਣ ਲਈ। ਲੋਕਾਂ ਦੇ ਮਨਾਂ 'ਚ ਉੱਦਾਂ ਹੀ ਸ਼ਰਧਾ ਇੱਥੇ ਦੀ ਆ, ਕੋਈ ਆ ਕੇ ਇੱਥੇ ਗਲਤ ਕੰਮ ਕਰਦਾ ਹੀ ਨਹੀਂ। ਅਸੀਂ ਆਪ ਵੀ ਕਈ ਵਾਰੀ, ਚਲੋ ਆਹ ਤਾਂ ਹੁਣ ਆਹ ਰੌਲਾ ਜਿਹਾ ਪੈ ਗਿਆ, ਇਹ ਤੋਂ ਪਹਿਲਾਂ ਵੀ ਅਸੀਂ ਕਈ ਵਾਰੀ ਗੱਲਾਂ ਕਰਦੇ ਹੁੰਦੇ ਹਾਂ ਵੀ ਇਹ ਜਗ੍ਹਾ 'ਤੇ ਕਦੇ ਕਿਸੇ ਨੂੰ ਕੋਈ ਸਖਤੀ ਕਰਨ ਦੀ, ਕੋਈ ਕਿਸੇ ਨੂੰ ਮਤਲਬ ਦਬਕਣ ਦੀ ਜਾਂ ਕੋਈ ਇੱਦਾਂ ਦੀ ਲੋੜ ਪਈ ਨਹੀਂ ਹੈਗੀ ਅੱਜ ਤੱਕ। ਲੋਕ ਆਪੇ ਆਪਣੀ ਸ਼ਰਧਾ ਨਾਲ ਆਉਂਦੇ ਆ, ਮੱਥਾ ਟੇਕਦੇ ਆ ਅਤੇ ਚਲੇ ਜਾਂਦੇ ਆ, ਠੀਕ ਹੈ। ਬਾਕੀ ਰਾਜਾ ਸਾਹਿਬ 1940 ਦੇ ਵਿੱਚ ਉਹਨੇ ਮਤਲਬ ਆਪਣਾ ਸਰੀਰ ਤਿਆਗਿਆ, ਤਾਂ ਉਸ ਵੇਲੇ ਕੈਮਰੇ ਕੂਮਰੇ ਹੁੰਦੇ ਸੀਗੇ, ਕੋਈ ਐਡੀ ਵੱਡੀ ਗੱਲ ਨਹੀਂ ਸੀ। ਮਤਲਬ ਤੁਸੀਂ 40 ਤੋਂ ਪਹਿਲੀਆਂ ਹੁਣ ਆਪਣੇ ਸ਼ਹੀਦ ਭਗਤ ਸਿੰਘ ਉਹਨਾਂ ਦੀਆਂ ਫੋਟੋਆਂ ਦੇਖ ਲਓ ਤੁਸੀਂ, ਮਤਲਬ 1931 ਵਿੱਚ ਤਾਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦੇ ਦਿੱਤੀ ਸੀ, ਉਹਨਾਂ ਦੀਆਂ ਫੋਟੋਆਂ ਵੀ ਹੈਗੀਆਂ, ਪਰ ਰਾਜਾ ਸਾਹਿਬ ਦੀ ਕੋਈ ਫੋਟੋ ਨਹੀਂ ਹੈਗੀ। ਉਹਦਾ ਕਾਰਨ ਇਹ ਆ ਵੀ ਕਈਆਂ ਨੇ ਖਿੱਚਣ ਦੀ ਟਰਾਈ ਵੀ ਕੀਤੀ, ਪਰ ਕਹਿੰਦੇ ਉਹਨਾਂ ਦੀ ਕਦੇ ਫੋਟੋ ਆਈ ਹੀ ਨਹੀਂ ਸੀਗੀ। ਜਿੰਨਾ ਕੁ ਮੈਨੂੰ ਪਤਾ ਹੈ, ਕਹਿੰਦੇ ਰਾਜਾ ਸਾਹਿਬ ਦਾ ਕਹਿਣਾ ਇਹ ਸੀਗਾ ਵੀ ਮਤਲਬ ਮੈਂ ਨਹੀਂ ਚਾਹੁੰਦਾ ਵੀ ਮੇਰੀ ਕੋਈ ਫੋਟੋ ਬਣੇ, ਕੱਲ੍ਹ ਨੂੰ ਮੇਰੀ ਕੋਈ ਫੋਟੋਆਂ ਨੂੰ ਮਤਲਬ ਪੂਜੇ ਆ ਕੇ। ਉਹ ਤਾਂ ਇਹਨਾਂ ਚੀਜ਼ਾਂ ਦੇ ਖਿਲਾਫ ਸੀਗੇ, ਹੈ ਨਾ। ਪਰ ਇੱਦਾਂ ਵੀ ਹੁਣ ਇੱਥੇ ਇਸ ਵੇਲੇ ਆ ਲੋਕ ਆਪਣੇ ਮੱਥੇ ਟੇਕਦੇ ਆ, ਸੁੱਖਾਂ ਸੁੱਖਦੇ ਆ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ। ਜ਼ਿਆਦਾਤਰ ਆਪਣੇ ਇਸ ਵੇਲੇ ਪੰਜਾਬੀਆਂ ਦੀ ਸਭ ਤੋਂ ਪਹਿਲੀ ਮੰਗ ਕਿਹੜੀ ਹੈ ਜੀ? ਸਾਡਾ ਨਿਆਣਾ ਬਾਹਰ ਨੂੰ ਚੱਲ ਜਾਈਏ ਜਾਂ ਅਸੀਂ ਬਾਹਰ ਨੂੰ ਚੱਲ ਜਾਈਏ, ਹੈ ਨਾ। ਤਾਂ ਇੱਥੇ ਜਹਾਜ਼ ਚੜ੍ਹੇ ਹੋ ਤੁਸੀਂ ਦੇਖਿਓ ਕਿੰਨੇ ਕੁ ਲੋਕਾਂ ਨੇ ਚੜ੍ਹਾਏ ਹੁੰਦੇ ਆ। ਲੋਕਾਂ ਨੂੰ ਇਹ ਲੱਗਦਾ ਵੀ ਅਸੀਂ ਸੁੱਖ ਸੁੱਖੀ ਸੀਗੀ, ਉਹ ਫਿਰ ਜੇ ਵੀਜ਼ਾ ਲੱਗ ਜਾਂਦਾ ਆ ਕੇ ਜਹਾਜ਼ ਚੜ੍ਹਾਉਂਦੇ ਆ, ਠੀਕ ਹੈ। ਉਹ ਚਲੋ ਉਹਨਾਂ ਦੀ ਆਪਣੀ ਸ਼ਰਧਾ ਆ ਨਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਉੱਥੇ ਜਹਾਜ਼ਾਂ ਤੋਂ ਤੁਹਾਨੂੰ ਆਈਡੀਆ ਹੋ ਜਾਣਾ ਆ ਕੇ ਵੀ ਲੋਕਾਂ ਦੀਆਂ ਕਿੰਨੀਆਂ ਮਨੋਕਾਮਨਾਵਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ ਹੋਊਗੀਆਂ।
ਮਤਲਬ ਕਈ ਬੰਦੇ ਮੈਂ ਦੇਖਿਆ ਕਮੈਂਟਾਂ 'ਚ ਗਲਤ ਬੋਲ ਰਹੇ ਆ ਵੀ ਕਿਸੇ ਵੀ ਜਗ੍ਹਾ ਨੂੰ ਕੁਛ ਵੀ ਬੋਲਣ ਤੋਂ ਪਹਿਲਾਂ ਮਾੜਾ ਜਿਹਾ ਸੋਚ ਲਿਆ ਕਰੋ, ਜਾਂ ਫਿਰ ਜੇ ਤੁਹਾਨੂੰ ਜਾਣਕਾਰੀ ਇਕੱਠੀ ਕਰਕੇ ਫਿਰ ਜੇ ਬੋਲਣਾ ਤਾਂ ਫਿਰ ਠੋਕ ਕੇ ਬੋਲਿਓ। ਪਹਿਲਾਂ ਜਾਣਕਾਰੀ ਇਕੱਠੀ ਕਰ ਲਓ, ਫਿਰ ਗਲਤ ਬੋਲਣਾ ਫਿਰ ਬੋਲੋ, ਫਿਰ ਤੁਹਾਡੇ ਕੋਲ ਬੋਲਣ ਲਈ ਕੋਈ ਵਜ੍ਹਾ ਹੋਊਗੀ ਸ਼ਾਇਦ, ਹੈ ਨਾ। ਮੈਨੂੰ ਲੱਗਦਾ ਵੀ ਜਦੋਂ ਤੁਸੀਂ ਇਕੱਠੀ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਇੱਥੇ ਦਾ ਸਿਸਟਮ ਕੀ ਆ। ਇੱਥੇ ਕੋਈ ਇਹ ਨਹੀਂ ਹੈਗਾ ਕੋਈ ਵੱਖਰੀ ਬਾਣੀ ਪੜ੍ਹਾਈ ਜਾਂਦੀ ਹੈ ਜਾਂ ਕਿਸੇ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਕਰਨਾ, ਤੁਸੀਂ ਵੱਖਰੀ ਬਾਣੀ ਕੋਈ ਪੜ੍ਹਨੀ, ਕੋਈ ਇੱਦਾਂ ਦਾ ਸਿਸਟਮ ਹੀ ਹੈ ਨਹੀਂ ਗਾ ਯਾਰ। ਆਪਣੇ ਕਹਿੰਦਾ ਪੰਜਾਬ ਦੀ ਧਰਤੀ 'ਚ ਬਹੁਤ ਮਹਾਂਪੁਰਸ਼ ਹੋਏ ਆ, ਠੀਕ ਹੈ, ਇੱਦਾਂ ਉਹਨਾਂ ਵਿੱਚੋਂ ਇੱਕ ਇਹ ਸੀਗੇ। ਜੇ ਰਾਜਾ ਸਾਹਿਬ ਦਾ ਤੁਸੀਂ ਜੀਵਨ ਦੇਖੋ, ਸਿੰਪਲ ਹੀ ਹੁੰਦਾ ਸੀ, ਸਾਦਾ ਹੀ ਹੁੰਦਾ ਸੀਗਾ। ਕੋਈ ਇਹ ਨਹੀਂ ਸੀ ਕੋਈ ਰਾਜਿਆਂ ਵਾਲਾ ਕੋਈ ਜੇ ਨਾਂ ਸੁਣ ਕੇ ਜੇ ਕਈ ਬੰਦੇ ਹੁਣ ਜਿਹੜੇ ਦੂਰ ਦੇ ਉਹਨਾਂ ਨੂੰ ਪਤਾ ਨਹੀਂ ਵੀ ਸ਼ਾਇਦ ਉਹ ਸੋਚਣ ਵੀ ਸ਼ਾਇਦ ਕੋਈ ਰਾਜਾ ਹੁੰਦਾ ਸੀ, ਰਾਜੇ ਦੇ ਮਤਲਬ ਕੋਈ ਚੱਲੀ ਆਉਂਦਾ ਸਿਸਟਮ, ਹੈ ਨਾ। ਇੱਦਾਂ ਦਾ ਕੁਛ ਨਹੀਂ ਹੈਗਾ ਯਾਰ। ਪਤਾ ਕਰਕੇ ਫਿਰ ਜ਼ਰੂਰ ਬੋਲੋ। ਬਾਕੀ ਆਪਾਂ ਨੂੰ ਇਸ ਗੱਲ ਜਿਹੜੇ ਮਹਾਰਾਜ ਦੇ ਸਰੂਪ ਆ ਨਾ, ਉਹਦੇ ਬਾਰੇ ਜਦੋਂ ਆਪਾਂ ਨੂੰ ਨਹੀਂ ਪਤਾ ਵੀ ਸਰਕਾਰ ਕੀ ਕਹਿ ਰਹੀ ਹੈ, ਸ਼੍ਰੋਮਣੀ ਕਮੇਟੀ ਕੀ ਕਹਿ ਰਹੀ ਹੈ, ਹੈ ਨਾ, ਜਾਂ ਕੋਈ ਕੀ ਕਹਿ ਰਿਹਾ। ਮੇਰਾ ਮਕਸਦ ਸਿਰਫ ਵੀਡੀਓ ਬਣਾਉਣ ਦਾ ਇਹ ਸੀ ਵੀ ਇਹ ਸਾਰੇ ਕੁਛ ਦੇ ਵਿੱਚ ਜਗ੍ਹਾ ਬਾਰੇ ਲੋਕ ਕਈ ਗਲਤ ਬੋਲ ਰਹੇ ਆ। ਕਈਆਂ ਨੂੰ ਮਤਲਬ ਹੁਣ ਜਦੋਂ ਡੇਰਾ ਡੇਰਾ ਕਹਿ ਕੇ ਆਪਣੇ ਮੀਡੀਆ ਵਿੱਚ ਰੌਲਾ ਪਾਇਆ ਜਾ ਰਿਹਾ, ਲੋਕਾਂ ਦੇ ਮਨ 'ਚ ਆਈ ਜਾਂਦਾ ਵੀ ਡੇਰਾ ਆਮ ਡੇਰਿਆਂ ਵਰਗਾ। ਬਸ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ। ਹੋਰ ਹੁਣ ਆਪਾਂ ਕੀ ਕਹਿਣਾ, ਹੋਰ ਕੁਛ ਕਹਿਣ ਨੂੰ ਹੈ ਨਹੀਂ ਗਾ। ਓਕੇ ਜੀ, ਧੰਨਵਾਦ।